ਹਾਂਜੀ, ਆਜੋ ਦੋਸਤੋ, ਕਰਦੇ ਆਂ ਆਪਾਂ ਗੱਲਬਾਤ 2 ਮਿੰਟ ਲਈ। ਕੀ ਹਾਲ ਚਾਲ, ਸਾਰੇ ਠੀਕ ਠਾਕ ਹੋ? ਇੱਕ ਦੋ ਦਿਨ ਬਾਅਦ ਲਾਈਵ ਕਰਨ ਨੂੰ ਤਾਂ ਦਿਲ ਕਰ ਆਉਂਦਾ ਵੀ ਸਾਰੇ ਭਰਾਵਾਂ ਨਾਲ 2 ਮਿੰਟ ਲਈ ਗੱਲਬਾਤ ਕਰੀਏ, ਸਾਰਿਆਂ ਦਾ ਹਾਲ ਚਾਲ ਪੁੱਛੀਏ, ਤੁਹਾਡਾ ਕੀ ਹਾਲ ਚਾਲ ਹੈ ਤੁਹਾਡੇ ਏਰੀਏ ਦਾ, ਕਿਉਂਕਿ ਸਾਰੇ ਭਰਾ ਆਪਣੇ ਨਾਲ ਅਲੱਗ-ਅਲੱਗ ਜੁੜੇ ਨੇ। ਕੋਈ ਮੰਨ ਲਓ ਇੰਡੀਆ ਤੋਂ, ਕੋਈ ਪਾਕਿਸਤਾਨ ਤੋਂ, ਕੋਈ ਕੈਨੇਡਾ ਤੋਂ, ਕੋਈ ਕਿਸੇ ਕੰਟਰੀ ਤੋਂ, ਕੋਈ ਕਿਸੇ ਕੰਟਰੀ ਤੋਂ। ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਸਭ ਤੋਂ ਵੱਡੀ ਗੱਲ, ਅੱਜ ਇੰਡੀਆ ਦੇ ਵਿੱਚ ਤਾਂ ਕੱਲ੍ਹ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣ ਗਏ ਸੀਗੇ ਤੇ ਉਹਨਾਂ ਨੇ ਸਭ ਤੋਂ ਪਹਿਲੇ ਹੀ ਅੱਜ ਕਿਸਾਨ ਭਰਾਵਾਂ ਨੂੰ ਬਹੁਤ ਵੱਡੀ ਖੁਸ਼ੀ ਦਿੱਤੀ ਹੈ, ਕਿਉਂਕਿ ਅੱਜ ਉਹਨਾਂ ਨੇ ਨਾ ਜਿਹੜੇ ਕਿਸਾਨਾਂ ਦੇ 2-2 ਹਜ਼ਾਰ ਰੁਪਈਆ ਨਹੀਂ ਖਾਤੇ 'ਚ ਪਾਉਂਦੇ ਹੁੰਦੇ ਕਿਸਾਨਾਂ ਵਾਸਤੇ, 4 ਮਹੀਨਿਆਂ ਬਾਅਦ ਮੋਦੀ ਸਾਹਿਬ ਪਾਉਂਦੇ ਨੇ, ਉਹ ਅੱਜ ਉਹਨਾਂ ਨੇ ਪਹਿਲੇ ਦਿਨ ਸ਼ੁਰੂਆਤ ਕਰਤੀ ਕਿਸਾਨਾਂ ਨੂੰ। ਅੱਜ ਸਾਰੇ 9 ਕਰੋੜ ਕਿਸਾਨਾਂ ਨੂੰ 16ਵੀਂ ਕਿ 17ਵੀਂ ਕਿਸ਼ਤ ਭੇਜਤੀ। ਤੇ ਅੱਜ ਕਿਸਾਨਾਂ ਦਾ ਤਾਂ ਦਿਨ ਬਣ ਗਿਆ ਵਧੀਆ, ਮੋਦੀ ਸਾਹਿਬ ਨੇ ਬਣਾਤਾ, ਕਿਉਂਕਿ ਮੋਦੀ ਸਾਹਿਬ ਨੇ ਕਿਸਾਨਾਂ ਨੂੰ ਅੱਜ 17ਵੀਂ ਕਿਸ਼ਤ ਜਾਰੀ ਕਰਤੀ ਸੱਜਣੋ। ਤੇ ਤੁਸੀਂ ਨਾਲੇ ਆਪੋ ਆਪਦੀ ਜ਼ਰੂਰ ਦਿਓ ਸਟੇਟਮੈਂਟ ਵੀ ਕੀ ਹਿਸਾਬ ਕਿਤਾਬ ਹੈ, ਵਧੀਆ ਜਿਹੜੀ ਸਰਕਾਰ ਬਣੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਜਿਹੜੀ ਸਰਕਾਰ ਬਣੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਕਿਵੇਂ ਲੱਗਾ? ਵਧੀਆ ਬਣੀ ਗਈ, ਵਧੀਆ ਸਰਕਾਰ ਬਣ ਗਈ ਕਿ ਨਹੀਂ ਬਣਨੀ ਚਾਹੀਦੀ ਸੀ? ਕਿਹੜੀ ਵਧੀਆ ਸਰਕਾਰ ਤੁਹਾਨੂੰ ਲੱਗਦੀ? ਤੇ ਕੱਲ੍ਹ ਹੀ ਮੋਦੀ ਸਾਹਿਬ ਬਣੇ ਨੇ ਤੇ ਅੱਜ ਉਹਨਾਂ ਨੇ ਕਿਸਾਨਾਂ ਨੂੰ ਪਹਿਲੀ, ਮੰਨ ਲਓ ਪਹਿਲਾ ਕੰਮ ਹੀ ਕਿਸਾਨਾਂ ਦਾ ਕੀਤਾ ਵੀ ਉਹਨਾਂ ਨੂੰ 2-2 ਹਜ਼ਾਰ ਰੁਪਈਆ ਕਿਸ਼ਤ ਅੱਜ ਹੀ ਪਾਤੀ, ਅੱਜ ਹੀ ਬਟਨ ਨੱਪ ਕੇ ਭੇਜਤਾ। ਠੀਕ ਹੈ। ਹਾਂਜੀ, ਹੈਪੀ ਸਿੰਘ ਦੋਸਤੋ, ਹਾਂ, ਹੈਪੀ ਸਿੰਘ ਵੀਰ ਮੇਰਿਆ, ਕੀ ਹਾਲ ਚਾਲ ਹੈ? ਜਿਹੜੇ ਜਿਹੜੇ ਮੇਰੇ ਭਰਾ ਲਾਈਵ ਦੇ ਵਿੱਚ ਕਮੈਂਟ ਕਰਨਗੇ, ਆਪਾਂ ਉਹਨਾਂ ਦਾ ਨਾਂ ਜ਼ਰੂਰ ਬੋਲਾਂਗੇ। ਹਾਂਜੀ, ਇੱਕ ਆਪਣੇ ਦੋਸਤ ਹੋਰ ਵੀ ਆ ਗਏ ਨੇ ਵਿੱਚ, ਨਰਿੰਦਰ ਸਿੰਘ ਜਹੀਦਾ ਫਾਤਮਾ। ਹਾਂਜੀ ਹਾਂਜੀ, ਨਰਿੰਦਰ ਸਿੰਘ, ਕੀ ਹਾਲ ਚਾਲ ਭਰਾ ਮੇਰੇ? ਦੋਸਤੋ, ਠੀਕ ਠਾਕ ਹੋ? ਤੁਹਾਡੀ ਸਪੋਰਟ ਨਾਲ ਹੀ ਭਰਾ ਮੇਰਿਓ। ਹਾਂਜੀ ਹਾਂਜੀ, ਵਧੀਆ ਬਈ। ਹਰਮਨ ਉੱਪਲ ਵਲੌਗਸ, ਹਾਂਜੀ ਭਰਾ ਮੇਰਿਆ, ਤੁਹਾਡੀ ਸਪੋਰਟ ਨਾਲ ਹੀ ਦੋਸਤੋ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਤੁਹਾਡੀ ਆਪਣੇ ਚੈਨਲ ਨੂੰ ਬਹੁਤ ਵੱਡੀ ਸਪੋਰਟ ਹੈ, ਬਹੁਤ ਜ਼ਿਆਦਾ ਮੇਰੇ ਭਰਾਵਾਂ ਦੀ ਇੰਨੀ ਜ਼ਿਆਦਾ ਸਪੋਰਟ ਹੈ ਨਾ, ਤਾਂ ਕਰਕੇ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਅੱਛਾ ਜੀ, ਗੁਰਮੁਖ ਸੰਧੂ, ਸੋਨੂ ਆਮ ਪਾਰਟੀ, ਹਾਂਜੀ ਠੀਕ ਹੈ ਜੀ। ਜਿਹੜੇ ਜਿਹੜੇ ਭਰਾ ਮੇਰੇ, हिमाचल प्रदेश मंडी से हूँ, ਠੀਕ ਹੈ, ਹੈਪੀ ਸਿੰਘ ਹਿਮਾਚਲ ਪ੍ਰਦੇਸ਼ ਮੰਡੀ ਸੇ, ਠੀਕ ਹੈ, ਓਕੇ ਵੀਰ, ਬਹੁਤ ਵਧੀਆ ਭਰਾ ਮੇਰੇ। ਮਨਜੀਤ ਕੌਰ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ, ਠੀਕ ਠਾਕ ਹੋ?
ਜਿੰਨੇ ਵੀ ਮੇਰੇ ਨਾਲ ਆਪਣੇ ਚੈਨਲ ਨਾਲ ਜੁੜੇ ਨੇ ਮੇਰੇ ਦੋਸਤ, ਮਿੱਤਰ, ਭੈਣ ਭਰਾ, ਆਪਾਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਜਿਹੜਾ 25-26 ਹਜ਼ਾਰ ਬੰਦਾ ਆਪਣੇ ਨਾਲ ਜੁੜਿਆ ਨਾ, ਉਹਨਾਂ ਦਾ ਆਪਾਂ ਦੇਣ ਨਹੀਂ ਦੇ ਸਕਦੇ। ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ। ਤੁਹਾਡੀ ਸਪੋਰਟ ਨਾਲ ਆਪਾਂ ਇੱਥੋਂ ਤੱਕ ਆਪਣਾ ਚੈਨਲ ਇੱਥੋਂ ਤੱਕ ਪਹੁੰਚਿਆ ਵਾ, ਠੀਕ ਹੈ। ਤੁਹਾਡੀ ਸਪੋਰਟ ਨਾਲ ਇੱਥੋਂ ਤੱਕ ਪਹੁੰਚਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਵੇਂ ਜਿਵੇਂ ਆਪਾਂ ਮੰਨ ਲਓ ਅੱਗੇ ਆਪਣਾ ਚੈਨਲ ਹੋਰ ਗਰੋ ਕਰੇਗਾ, ਆਪਾਂ ਗਾਂਹ ਵਧਾਂਗੇ, ਉਵੇਂ ਉਵੇਂ ਤੁਹਾਡੇ ਨਾਲ ਆਪਾਂ ਹਰੇਕ ਖੁਸ਼ੀ ਆਪਦੀ ਜ਼ਾਹਰ ਕਰਦੇ ਰਵਾਂ ਕਰਾਂਗੇ ਹਮੇਸ਼ਾ ਤੁਹਾਡੇ ਨਾਲ। ਹਾਂਜੀ ਹਾਂਜੀ, ਸ਼ੁਕਰੀਆ ਕਰਦੇ ਰਹਿੰਦੇ ਹਾਂ ਜੀ, ਸ਼ੁਕਰੀਆ ਪਰਮਾਤਮਾ ਦਾ, ਰੱਬ ਦਾ ਹੀ ਕਰਦੇ ਹਾਂ। ਹਾਂਜੀ। ਹਾਂਜੀ ਹਾਂਜੀ ਦੋਸਤ, ਹਾਂਜੀ ਭਰਾ ਮੇਰਿਆ ਹਰਮਨ ਉੱਪਲ ਵੀਰ ਜੀ, ਐਵੇਂ ਹੀ ਹੈ ਵੀਰ ਮੇਰਿਆ। ਆਪਾਂ ਤਾਂ ਹੀ ਸਾਰੇ ਦੋਸਤਾਂ ਮਿੱਤਰਾਂ ਦੇ ਵਿਚਾਰ ਪੁੱਛਦੇ ਹਾਂ। ਕਈ ਮੋਦੀ ਸਾਹਿਬ ਨੂੰ ਵਧੀਆ ਕਹਿੰਦੇ, ਚਲੋ ਮੋਦੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤੇ ਨੇ। ਕਈ ਕਿਸੇ ਦੀ ਕੋਈ ਮੰਨ ਲਓ ਹੁੰਦਾ ਵਾ, ਕਿਸੇ ਨੂੰ ਕੋਈ ਚੰਗਾ ਲੱਗਦਾ, ਕਿਸੇ ਨੂੰ ਕੋਈ ਚੰਗਾ ਲੱਗਦਾ। ਇਸ ਲਈ ਬਹੁਤ ਵਧੀਆ ਮੋਦੀ ਸਾਹਿਬ ਨੇ ਜੋ ਕੰਮ ਕੀਤੇ ਨੇ, ਉਹਨਾਂ ਨੇ ਵੀ ਕਈ ਚੰਗੇ ਕੰਮ ਕੀਤੇ ਨੇ, ਬਹੁਤ ਵਧੀਆ ਕੰਮ ਕੀਤੇ ਨੇ। ਤੇ ਅੱਜ ਉਹਨਾਂ ਸਭ ਤੋਂ ਪਹਿਲਾ ਕੰਮ ਕੀਤਾ ਵੀ ਪਹਿਲੀ ਵਾਰੀ ਉਹਨਾਂ ਦਾ ਪੈਨ ਅੱਜ ਕਿਸਾਨਾਂ ਦੇ ਹੱਕ 'ਚ ਚੱਲਿਆ ਵਾ। ਨਵੇਂ ਅੱਜ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਤੇ ਨਾ ਮੋਦੀ ਸਾਹਿਬ ਦਾ ਸਭ ਤੋਂ ਪਹਿਲਾ ਕੰਮ ਹੀ ਕਿਸਾਨਾਂ ਦੇ ਹੱਕ 'ਚ ਚੱਲਿਆ। 2-2 ਹਜ਼ਾਰ ਰੁਪਈਏ ਦੀ ਕਿਸ਼ਤ ਉਹਨਾਂ ਨੇ ਅੱਜ ਜਾਰੀ ਕਰਤੀ ਕਿਸਾਨਾਂ ਨੂੰ। ਹੋ ਸਕਦਾ ਆਉਣ ਵਾਲੇ ਟਾਈਮ 'ਚ ਹੋਰ ਜ਼ਿਆਦਾ ਕਿਸਾਨਾਂ ਲਈ ਕੁਛ ਨਾ ਕੁਛ ਕਰ ਸਕਣ। ਤੇ ਚਲੋ ਜਨਤਾ ਨੇ, ਦੇਸ਼ ਦੀ ਜਨਤਾ ਨੇ ਵੋਟਾਂ ਪਾਈਆਂ ਨੇ ਤੇ ਕਰਨਾ ਵੀ ਚਾਹੀਦਾ ਵਾ। ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਓਨਾ ਕਰਨਾ ਚਾਹੀਦਾ ਮੋਦੀ ਸਾਹਿਬ ਨੂੰ। ਕਿਸਾਨ ਭਰਾਵਾਂ ਦੇ ਜਿੰਨੇ ਵੀ ਮਸਲੇ ਨੇ ਉਹਨਾਂ ਦੇ ਹੱਲ ਹੋਣੇ ਚਾਹੀਦੇ ਨੇ, ਕਰ ਦੇਣੇ ਚਾਹੀਦੇ ਨੇ। ਜਿਵੇਂ ਅੱਗੇ ਉਹਨਾਂ ਦੇ ਉਹ ਕਾਨੂੰਨ ਰੱਦ ਕਰਤੇ ਸੀਗੇ, ਉਵੇਂ ਦੂਜੇ ਵੀ ਜਿਹੜੇ ਨੇ ਸੁਣ ਲੈਣੀ ਚਾਹੀਦੀ ਮੋਦੀ ਸਾਹਿਬ ਨੂੰ ਕਿਸਾਨਾਂ ਦੀ, ਤੇ ਉਹਨਾਂ ਦੇ ਜੋ ਕੋਈ ਨਿੱਕੇ ਮੋਟੇ ਮਸਲੇ ਰਹਿੰਦੇ ਨੇ ਉਹ ਹੱਲ ਕਰ ਦੇਣੇ ਚਾਹੀਦੇ ਨੇ। ਤੇ मैं पंजाब से हूँ। ਹੈਪੀ ਸਿੰਘ ਭਰਾ ਮੇਰਾ ਪੁੱਛਦਾ, ਹਿਮਾਚਲ ਪ੍ਰਦੇਸ਼ ਤੋਂ ਸੀਗਾ ਦੋਸਤ, ਤੇ ਮੈਂ ਬਾਈ ਪੰਜਾਬ ਸੇ ਹੂੰ, ਮੋਗੇ ਜ਼ਿਲ੍ਹੇ ਤੋਂ ਆ। ਮੋਗਾ ਸ਼ਹਿਰ ਹੈ ਸਾਡਾ, ਜ਼ਿਲ੍ਹਾ ਵੀ ਮੋਗਾ ਵਾ। ਤੇ ਜਿੰਨੇ ਵੀ ਕੰਮ ਨੇ ਸਾਰੇ, ਕਿਉਂਕਿ ਆਪਾਂ ਸਰਕਾਰ ਨੂੰ ਚੁਣਦੇ ਆ, ਆਪਾਂ ਆਪਦੇ ਲਈ ਵਧੀਆ ਲਈ ਚੁਣਦੇ ਆ ਵੀ ਆਪਣਾ ਆਉਣ ਵਾਲਾ ਟਾਈਮ ਥੋੜ੍ਹਾ ਜਿਹਾ ਵਧੀਆ ਹੋਊਗਾ, ਠੀਕ ਹੈ। ਹਾਂਜੀ, ਤੁਸੀਂ ਵੀ ਢਿੱਲੋਂ, thank you, thank you. Manjeet Kaur, ਹਾਂਜੀ, thank you. ਅਸੀਂ ਵੀ ਢਿੱਲੋਂ ਹੀ ਆ ਜੀ। ਤੇ ਤੁਸੀਂ ਕਿੱਥੋਂ ਹੋ? ਕਿਹੜਾ ਵਾ ਤੁਹਾਡਾ ਸ਼ਹਿਰ? ਹਾਂਜੀ ਭੈਣ ਮੇਰੀ, ਇਹ ਕਿਹੜਾ ਸ਼ਹਿਰ ਹੈ ਤੁਹਾਡਾ?
ਬਾਕੀ ਹੋਰ ਦੋਸਤ ਮਿੱਤਰ ਜਿੰਨੇ ਵੀ ਕੋਈ ਜੁੜੇ ਨੇ, ਜੇ ਕਿਸੇ ਦਾ ਹੋਰ ਵੀ ਕੋਈ ਹੋਵੇ ਤੇ। ਠੀਕ ਹੈ, ਦਿੱਲੀ ਤੋਂ, ਠੀਕ ਹੈ, ਠੀਕ ਹੈ, ਓਕੇ, thank you ਸਾਡੇ ਨਾਲ ਜੁੜਨ ਲਈ। ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਾਰੇ ਭੈਣਾਂ ਦਾ, ਭਰਾਵਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੈਸਾ ਅੱਜ ਡਾਲ ਦਿਆ ਦੋਸਤੋ। ਪੀਐਮ ਕਿਸਾਨ ਯੋਜਨਾ ਦੇ ਤਹਿਤ ਅੱਜ ਮੋਦੀ ਸਾਹਿਬ ਨੇ 2-2 ਹਜ਼ਾਰ ਰੁਪਈਆ ਖਾਤੇ 'ਚ ਕਿਸਾਨਾਂ ਦੇ ਅੱਜ ਪਾ ਤਾ। 17ਵੀਂ ਕਿਸ਼ਤ ਅੱਜ ਮੋਦੀ ਸਾਹਿਬ ਨੇ ਸਭ ਤੋਂ ਪਹਿਲਾ ਕੰਮ ਉਹੀ ਕੀਤਾ। ਆਹ ਦੋਸਤ ਮੇਰਾ ਪੁੱਛਦਾ ਪਿਆ ਸੀ ਨਰਿੰਦਰ ਸਿੰਘ ਵੀ ਪੈਸਾ ਮੰਨ ਲਓ ਡਾਲਨੇ ਸੇ KYC ਦਾ ਕਿਆ ਹੋਊਗਾ। ਜਿਹੜੀ KYC ਤੁਸੀਂ ਕਰਾਤੀ ਹੋਊਗੀ, ਠੀਕ ਹੀ ਹੋ ਗਈ ਹੋਊਗੀ। KYC ਜੇ ਤੁਸੀਂ ਕਰਾਈ ਨਾ ਆਪਦੇ ਖਾਤੇ ਦੀ ਤੇ ਹੋ ਗਈ ਹੋਊਗੀ, ਕੋਈ ਬਾਤ ਨਹੀਂ, ਉਹ ਤਾਂ ਸੈੱਟ ਹੋ ਜਾਊਗਾ ਕੰਮ। ਗੁਰਮੁਖ ਸੰਧੂ ਬਾਈ, ਹਾਂਜੀ। ਮੈਨੂੰ ਸਮਝ ਨਹੀਂ ਲੱਗੀ ਬਈ, ਡਿਪੈਂਡ ਕੀ? ਦੁਬਾਰਾ ਮਾੜਾ ਜਿਹਾ ਦੱਸਿਓ। ਹਾਂਜੀ ਸਰ, ਨਰਿੰਦਰ ਵੀਰ ਜੀ, ਹਾਂਜੀ, ਮੋਗੇ ਤੋਂ ਆ ਵੀਰ ਜੀ, ਪੰਜਾਬ ਮੋਗੇ ਤੋਂ ਆ। ਤੇ ਦੋਸਤ ਮਿੱਤਰਾਂ ਨੂੰ, ਜਿਨ੍ਹਾਂ ਜਿਨ੍ਹਾਂ ਭਰਾ ਮੇਰੇ ਜਿਨ੍ਹਾਂ ਨੇ ਚੈਨਲ ਨਾ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਬਹੁਤ ਮਾਣ ਨਾਲ ਤੁਹਾਨੂੰ ਕਹਿੰਦੇ ਪਏ ਆ ਵੀ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਠੀਕ ਹੈ। ਅੱਛਾ, ਤੁਸੀਂ ਵੀ ਮੋਗੇ ਤੋਂ, ਠੀਕ ਹੈ, ਓਕੇ ਓਕੇ, ਬਹੁਤ ਵਧੀਆ ਭਰਾ ਮੇਰਿਆ। ਹਾਂਜੀ ਭਾਜੀ, ਤੁਸੀਂ ਆਪਣੀ ਕਮਿਊਨਿਟੀ 'ਚ ਮੇਰਾ ਚੈਨਲ ਐਡ ਕਰੋ। ਓਕੇ ਓਕੇ, ਕਰ ਦਿਆਂਗੇ, ਠੀਕ ਹੈ ਭੈਣੇ, ਕੋਈ ਨਹੀਂ, ਕਰ ਦਿਆਂਗੇ। ਤੁਹਾਡਾ ਇਹੀ ਮਨਜੀਤ ਕੌਰ ਚੈਨਲ ਦਾ ਨਾਮ ਵਲੌਗਸ, ਠੀਕ ਹੈ, ਕੋਈ ਗੱਲ ਨਹੀਂ, ਓਕੇ। ਤੇ ਕਈ ਦੋਸਤ ਮਿੱਤਰ ਆਪਣੇ ਬਹੁਤ ਜ਼ਿਆਦਾ, ਮੈਂ ਚਲੋ ਆਪਣੇ ਨੇੜੇ ਦੇ ਤਾਂ ਕਰ ਦਿੰਦੇ ਹਾਂ ਆਪਾਂ। ਜਿਹੜੇ ਵੀ ਆਪਣੇ ਦੋਸਤ ਮਿੱਤਰ, ਕਈ ਆਪਣੇ ਵੀਰ ਪਾਕਿਸਤਾਨ ਤੋਂ ਵੀ ਜੁੜੇ ਨੇ, ਉਹਨਾਂ ਦੇ ਵੀ ਮੈਸੇਜ ਆਉਂਦੇ ਪਏ ਨੇ ਆਪਾਂ ਨੂੰ। ਇਰਮਾਨ ਖਾਨ ਵੀਰ ਜੀ, ਜੋ ਵੀ ਆਪਣੇ ਨਾਲ, ਠੀਕ ਹੈ, ਹਾਂਜੀ, ਮਹਿੰਦੀ ਚੈਨਲ, ਠੀਕ ਹੈ, ਠੀਕ ਹੈ, ਠੀਕ ਹੈ ਭੈਣ ਜੀ, ਓਕੇ, ਕੋਈ ਗੱਲ ਨਹੀਂ, ਜਿੰਨੀ ਸਪੋਰਟ ਹੋਈ ਕਰ ਦਿਆਂਗੇ, ਜ਼ਰੂਰ ਕਰ ਦਿਆਂਗੇ। ਤੇ ਬਾਕੀ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ, ਦੋਸਤਾਂ ਨੂੰ ਆਪਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡੀ ਸਪੋਰਟ ਨਾਲ ਹੀ ਅੱਗੇ, ਤੁਹਾਡੀ ਸਪੋਰਟ ਨਾਲ ਹੀ ਇੱਥੋਂ ਤੱਕ ਆਏ ਹਾਂ ਤੇ ਤੁਹਾਡੀ ਸਪੋਰਟ ਨਾਲ ਹੀ ਆਉਣਾ ਹੈ। ਆਪਣੇ ਬਾਈ ਦਾ ਸਿੱਧੂ ਮੂਸੇ ਵਾਲਾ, ਠੀਕ ਹੈ, ਬਾਈ ਨੂੰ ਬਹੁਤ ਪਿਆਰ ਕਰਦੇ ਸੀ ਆਪਣੇ। ਬਾਈ ਦਾ ਪਿੱਛੇ ਵੀ ਆਪਣੇ ਲੋਗੋ ਲੱਗਾ ਹੋਇਆ ਟੀ-ਸ਼ਰਟ ਦੇ ਪਿਛਲੀ ਸਾਈਡ ਤੇ ਵੀ ਆ ਬਾਈ ਦਾ ਨਾਂ ਸਿੱਧੂ ਮੂਸੇ ਵਾਲਾ ਟੀ-ਸ਼ਰਟ ਤੇ, ਠੀਕ ਹੈ। ਬਾਈ ਆਪਣੇ 'ਚ ਨਹੀਂ ਰਿਹਾ, ਬਹੁਤ ਦੁੱਖ ਦੀ ਗੱਲ ਹੈ ਆਪਾਂ ਨੂੰ। ਤੇ ਚਲੋ ਕੋਈ ਗੱਲ ਨਹੀਂ, ਹੋਰ ਸੁਣਾਓ ਕੀ ਹਾਲ ਚਾਲ ਹੈ? ਬਾਕੀ ਜੇ ਕਿਸੇ ਦੀ ਕੋਈ ਹੈਗਾ ਵਾ ਤੇ ਹਾਂਜੀ ਨਰਿੰਦਰ ਵੀਰ ਜੀ, ਸਿੱਖਣੀ YouTube ਥੋੜ੍ਹਾ ਜਿਹਾ ਨਾ, ਮੰਨ ਲਓ YouTube ਤੋਂ ਹੀ ਸਿੱਖ ਸਕਦੇ ਤੁਸੀਂ। ਸਭ ਤੋਂ ਵੱਡੀ ਗੱਲ ਹੈ YouTube ਸਿੱਖਣੀ ਨਾ ਤੁਸੀਂ, YouTube ਤੇ ਕਈ ਭਰ ਕੇ ਦੇਖ ਲਓ ਵੀ ਕਿਵੇਂ ਤੁਸੀਂ ਸ਼ੁਰੂ ਕਰ ਸਕਦੇ ਜੇ, ਕਿਹੜੇ ਹਿਸਾਬ ਨਾਲ ਤੁਸੀਂ ਵੀਡੀਓ ਪਾ ਸਕਦੇ ਜੇ। YouTube ਤੇ ਸਾਰਾ ਕੁਝ ਹੀ ਪਿਆ ਹੋਇਆ ਇਹਦੇ ਤੇ, ਤੁਸੀਂ ਭਰ ਕੇ ਦੇਖ ਲਿਓ YouTube ਤੇ, ਆਪੇ ਚੈਨਲ ਖੁੱਲ੍ਹ ਕੇ ਆ ਜਾਣਗੇ ਅੱਗੇ ਵੀ ਤੁਸੀਂ ਕਿਹੜੇ ਹਿਸਾਬ ਨਾਲ ਚੈਨਲ ਆਪਣਾ ਬਣਾ ਸਕਦੇ ਜੇ, ਕਿਵੇਂ ਉਹਨੂੰ ਗਰੋ ਕਰ ਸਕਦੇ ਜੇ, ਕਿਹੜੇ ਹਿਸਾਬ ਨਾਲ ਤੁਸੀਂ ਵੀਡੀਓ ਪਾਉਣੀਆਂ ਨੇ, ਠੀਕ ਹੈ। ਤੇ ਤੁਹਾਨੂੰ ਆਪੇ ਹੀ ਹੌਲੀ ਹੌਲੀ ਮੰਨ ਲਓ ਪਤਾ ਲੱਗੀ ਜਾਊਗਾ। ਤੇ ਜਿਵੇਂ ਜਿਵੇਂ ਤੁਹਾਡੇ ਨਾਲ ਮੰਨ ਲਓ ਦੋਸਤ ਜੁੜੀ ਜਾਣਗੇ, ਉਵੇਂ ਉਵੇਂ ਤੁਹਾਨੂੰ ਹੌਲੀ ਹੌਲੀ ਨਾਲੇ ਸਮਝ ਆਈ ਜਾਊਗੀ, ਨਾਲੇ ਤੁਹਾਡਾ ਚੈਨਲ ਗਰੋ ਕਰੀ ਜਾਊਗਾ। ਤੇ ਬਾਕੀ ਹੋਰ ਦੋਸਤ ਮਿੱਤਰ ਦੇ ਕਿਸੇ ਦਾ ਸਵਾਲ ਹੋਵੇ ਤੇ ਜ਼ਰੂਰ ਪੁੱਛ ਸਕਦਾ। ਤੇ ਅੱਜ ਕਿਸਾਨ ਭਰਾਵਾਂ ਨੂੰ ਆਪਾਂ ਖੁਸ਼ਖਬਰੀ ਦੇ ਦਿੱਤੀ ਹੈ, 2-2 ਹਜ਼ਾਰ ਰੁਪਈਆ ਅੱਜ ਤੁਹਾਡੇ ਸਾਰਿਆਂ ਦੇ ਸ਼ਾਮ ਤੱਕ ਖਾਤੇ 'ਚ ਆ ਜਾਊਗਾ। ਮੋਦੀ ਸਾਹਿਬ ਨੇ ਪਾਤੇ ਨੇ ਤੇ ਨਜ਼ਾਰੇ ਲਵੋ, ਠੀਕ ਹੈ। 2-2 ਹਜ਼ਾਰ ਰੁਪਈਆ ਅੱਜ ਤੁਹਾਡੇ ਸ਼ਾਮ ਤੱਕ ਸਾਰਿਆਂ ਦੇ ਖਾਤੇ 'ਚ ਆ ਜਾਊਗਾ। ਤੇ ਬਾਕੀ ਵੀ ਆਪਾਂ ਕਰਦੇ ਆਂ ਵੀ ਜ਼ਰੂਰ ਹੋ ਸਕੇ ਮਹਾਰਾਜ ਹੋਰ ਵੀ ਦੋਸਤਾਂ ਮਿੱਤਰਾਂ ਦੇ ਜਿਨ੍ਹਾਂ ਦੇ ਕੋਈ ਮਸਲੇ ਨੇ, ਜਿਨ੍ਹਾਂ ਦੇ, ਮੋਦੀ ਸਾਹਿਬ ਉਹਨਾਂ ਦੇ ਵੀ ਹੱਲ ਕਰ ਦੇਣ। ਜਿਵੇਂ ਆਪਣੇ ਬਿਜ਼ਨਸ ਕਰਨ ਵਾਲੇ ਕਈ ਦੋਸਤ ਮਿੱਤਰ ਨੇ, ਕਈ ਦੁਕਾਨਦਾਰ ਭਰਾ ਨੇ, ਮਹਾਰਾਜ ਮੋਦੀ ਸਾਹਿਬ ਉਹਨਾਂ ਦੇ ਵੀ ਸੁਣ ਲੈਣ, ਉਹਨਾਂ ਦੇ ਵੀ ਕੁਛ ਨਾ ਕੁਛ ਹੈਲਪ ਕਰਨ, ਜ਼ਰੂਰ ਹੈਲਪ ਕਰਨ ਉਹਨਾਂ ਦੀ ਵੀ, ਕਿਉਂ ਵੀ ਇਹ ਚੀਜ਼ ਦੀ ਵੇਟ ਕਰਦੇ ਪਏ ਸੀ ਵੀ ਕੋਈ ਨਾ ਕੋਈ ਸਾਡੇ ਲਈ ਵੀ ਵਧੀਆ ਫੈਸਲਾ ਲੈ ਕੇ ਆਉਣਗੇ ਤੇ ਜ਼ਰੂਰ ਕਰਨਗੇ। ਬਾਕੀ ਦੋਸਤੋ, ਜਦੋਂ ਵੀ ਆਪਾਂ ਲਾਈਵ ਕਰਦੇ ਆ ਨਾ, ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰ ਦਿਆ ਕਰੋ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿੰਨਾ ਵੀ ਹੋ ਸਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੋ ਵੀ ਕੋਈ ਜਦੋਂ ਵੀ ਲਾਈਵ ਕਰੂੰਗਾ ਮੈਂ, ਤੁਹਾਨੂੰ ਜੋ ਕੋਈ ਦੱਸਣ ਵਾਲੀ ਗੱਲ ਹੋਈ ਜ਼ਰੂਰ ਦੱਸੂੰਗਾ। ਜਿੰਨੀ ਕੁ ਮੈਨੂੰ ਨੌਲੇਜ ਹੈ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਤੇ ਬਾਕੀ ਮਿਲਦੇ ਆ ਫਿਰ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।